ਸਵੇਰੇ ਹੀ ਚੀਜ਼ਾਂ ਮੰਗਣ ਆ ਜਾਂਦੇ। ਵੈਸੇ 9 ਵਜੇ ਤੱਕ ਨਹੀਂ ਉੱਠਣਾ ਸੀ, ਹੁਣ ਕੋਈ ਚੀਜ਼ ਚਾਹੀਦੀ ਹੋਣੀ ਪੱਕਾ ਆਇਆ। ਗੱਡੀ ਲੈ ਕੇ ਜਾਣੀ ਨਾ, ਹਰ ਇੱਕ ਚੀਜ਼ ਲੱਭ ਕੇ ਲਿਆਉਂਦਾ। ਹਾਏ ਹਾਏ ਹਾਏ, ਵੇਖ ਤੇ ਜੇ ਇਹੋ ਕਹਿ ਦਈਏ ਅਸੀਂ ਸਾਡੇ ਨਾਲ ਕੋਈ ਕੰਮ ਕਰਾ ਦੇ, ਮੌਤ ਨਾ ਪੈ ਜੂ। ਇਹ ਕੌਣ?
ਪਹਿਲਾਂ ਖਾਲੀ ਕੀਤਾ ਕਮਰਾ।
ਮੋਟੇ ਦਾ ਜਵਾਕ।
ਉਹ ਭੈਣ ਨੂੰ ਕਹਿੰਦੇ
ਮਤਲਬ ਸਹੁਰਿਆਂ ਤੋਂ। ਤੇ ਸਿਰਾ ਵੜ ਗਿਆ ਕੰਮ ਇੱਥੇ ਵੀ ਅਜੇ ਤੇ ਥੋੜਾ ਜਿਹਾ ਰਹਿੰਦਾ ਵਾਹਵਾ ਕੰਮ। ਮੈਂ ਲਵਾਈ ਆ, ਤੈਨੂੰ ਕੀ ਮਤਲਬ? ਮੈਂ ਕੀਤੀ ਤੇ
ਭੈਣੇ ਰਮਾਨ ਨਾਲ ਕੀਤੀ, ਮੈਂ ਆਪਦੇ ਨਾਲ ਜਿੰਨੀ ਕੁ ਹੋ ਗਈ ਬਹੁਤ ਆ।
ਉਹ ਵਿਆਹ ਦੀਆਂ ਟੈਨਸ਼ਨਾਂ 'ਚ ਬੀਬੀ ਪਿੱਛੇ। ਵਿਆਹ ਦੀ ਟੈਨਸ਼ਨ ਤੈਨੂੰ, ਤੇਰੇ ਜਿਗਰ ਦੇ ਟੋਟੇ ਨੇ ਚੱਲ ਜਾਣਾ। ਆ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਸਵੇਰੇ ਹੀ ਚੀਜ਼ਾਂ ਮੰਗਣ ਆ ਜਾਂਦੇ। ਵੈਸੇ 9 ਵਜੇ ਤੱਕ ਨਹੀਂ ਉੱਠਣਾ ਸੀ, ਹੁਣ ਕੋਈ ਚੀਜ਼ ਚਾਹੀਦੀ ਹੋਣੀ ਪੱਕਾ ਆਇਆ ਖੜਾ ਵਾ। ਅੱਜ ਆਪ ਗੱਡੀ ਲੈ ਕੇ ਜਾਣੀ ਨਾ, ਹਰ ਇੱਕ ਚੀਜ਼ ਲੱਭ ਕੇ ਲਿਆਉਂਦਾ। ਹਾਏ ਹਾਏ ਹਾਏ, ਵੇਖ ਤੇ ਜੇ ਇਹੋ ਕਹਿ ਦਈਏ ਅਸੀਂ ਸਾਡੇ ਨਾਲ ਕੋਈ ਕੰਮ ਕਰਾ ਦੇ, ਮੌਤ ਨਾ ਪੈ ਜੂ। ਓਏ ਕੀ ਰੌਲਾ ਪਾਇਆ ਤੂੰ? ਕੀ ਆ ਤੇਰਾ ਰੌਲਾ ਕੀ ਆ? ਹੈਂ? ਆ ਰੰਗ ਤੂੰ ਕੋਟੀ ਨਾ ਕਰਦਾ ਸੀ ਕਿ ਹੱਥਾਂ ਨਾਲ? ਯਾਰ ਆ ਵੇਲਾ ਰਾਜੂ
ਇਹ ਨਾ ਕੋਟੀ ਲਾ ਕੇ ਰੱਖੀ, ਹੱਥ ਉਹਦੇ ਪੂੰਝ ਲੈਂਦਾ ਹੀ ਰੰਗ ਕਰਕੇ।
ਕੱਲ ਰਾਤੀ ਕੀ ਲੈਣ ਆਇਆ? ਕੁਝ ਰਹਿ ਗਿਆ ਸੀ? ਚਾਰਜਰ। ਆਪਦੀ ਨਾਲ ਦੀ ਨਾਲ ਗੱਲ ਨਹੀਂ ਨਾ ਹੋਣੀ ਸੀ ਤਾਂ ਆਇਆ ਚਾਰਜਰ ਲੈਣ। ਮੈਨੂੰ ਲੱਭਦੇ ਲੱਭਦੇ ਤੂੰ ਕਿੱਥੇ ਚਲ ਗਿਆ ਸੀ ਸੱਜਣਾ? ਵੇ ਤੂੰ ਤਾਂ ਦਿਸਣੋਂ ਵੀ ਰਹਿ ਗਿਆ ਏ ਜਿੱਦਣ ਦਾ ਹੋਇਆ ਤੇਰਾ ਵਿਆਹ। ਕਿਉਂ ਵੀਡੀਓ ਬੰਦ ਕਰ ਯਾਰ, ਬੰਦ ਕਰ। ਹੈਂ? ਕਿਉਂ ਲਾਤੀਆਂ ਮੋਹਰਾਂ? ਇਹ ਪੰਜਾਬ ਪੁਲਿਸ ਨੂੰ ਇਹਨੂੰ ਬਖਸ਼ ਦਿਆ ਬਈ, ਇਹ ਤਾਂ ਇਹ ਮੋਹਰਾਂ ਲਾਤੀਆਂ। ਹਾਏ, ਬੜਾ ਮੋਹ ਕਰਦਾ ਸੀ ਆਉਂਦੇ ਹੁਣ ਵੇਖੀ, ਹੁਣ ਵੇਖੀ।
ਉਹ ਲੈ ਕੇ ਜਾਣਾ, ਰੁੱਸ ਰੁੱਸ ਲੈ ਕੇ ਆਣਾ।
ਇਹ ਹੈ ਨਹੀਂ ਜਾਂਦੇ। ਇਹ ਕੌਣ?
ਪਹਿਲਾਂ ਖਾਲੀ ਕੀਤਾ ਕਮਰਾ।
ਮੋਟੇ ਦਾ ਜਵਾਕ।
ਉਹ ਭੈਣ ਨੂੰ ਕਹਿੰਦੇ ਜਿਹੜਾ ਪਹਿਲਾ ਕਮਰਾ ਖਾਲੀ ਕੀਤਾ ਵਾ, ਹਾਂ, ਉਹ ਰੰਗ ਲਿਆਂਦਾ ਨੀ?
ਮਤਲਬ ਸਹੁਰਿਆਂ ਤੋਂ। ਰੰਗ ਉਹਦਾ ਬਣਾਉਣਾ ਭਾਜੀ, ਤਾਂ ਤੇ ਕਹੀ ਬਬਲੂ ਨੂੰ ਲਾ। ਤੈਨੂੰ ਸਵੇਰੇ ਨਹੀਂ ਕਿਹਾ ਸੀ ਬਬਲੂ ਨੂੰ ਮਾਰ ਆਵਾਜ਼? ਹੈਂ ਵੀ ਦੋਸਤਾ, ਤੈਨੂੰ ਸਵੇਰੇ ਕੀ ਕਿਹਾ ਸੀ?
ਭੁੱਲ ਹੀ ਗਏ ਹਨ, ਘਰ ਹੀ ਆਪਣਾ ਰੰਗ ਕਰਨ ਵਾਲਾ ਰਹਿੰਦਾ ਹੈ। ਤੁਸੀਂ ਭੁੱਲ ਹੀ ਗਏ ਹਜੇ।
ਉਹ ਸਾਡਾ ਐ ਭੁੱਲ ਭੁੱਲ ਜਾਈਦਾ।
ਭੁੱਲ ਨਹੀਂ, ਅਸੀਂ ਜਦੋਂ ਭੁਲਾਇਆ ਹੁਣ ਵੇਲਾ ਪੱਕੇ।
ਤੁਹਾਡੇ ਕੋਲ ਤਿੰਨ ਘੋੜੀਆਂ ਸੀ ਸਾਡੇ ਕੋਲ ਕਬਜ਼ੇ 'ਚ ਆ ਜਾਣੀਆਂ ਸੀ।
ਅਸੀਂ ਪੱਕੇ ਹੀ ਭੁਲਾ
ਅਸੀਂ ਨਾ
ਇੱਕ 3700 ਦੀ ਆਈ ਆ।
ਤੇ ਫਿਰ ਅਸੀਂ ਨੱਪ ਜਾਣੀਆਂ ਉਹ ਤਿੰਨ ਹੀ।
ਜਿਹੜੇ ਦੂਜੇ ਬੰਦੇ ਰੰਗ ਵਾਲੇ ਲਾਉਣੇ ਸੀ, ਉਹਨਾਂ ਦੇ ਪੈਸੇ ਪੂਰੇ ਨਹੀਂ ਸੀ।
ਵੇਚਦੇ ਨਹੀਂ ਆਏ। ਬੂਹੇ ਦੇ ਅੱਗੋਂ ਨਾਲ ਹੀ ਜੋੜ ਹੀ ਦਿੱਤੀ, ਨਾਲ ਦੀ ਨਾਲ ਜਾਂਦੀ ਜੁੰਦੀ ਜੋੜ ਹੀ ਦਿੱਤੀ ਬੂਹੇ ਦੇ ਨਾਲ ਔਖੀ ਸੌਖੀ। ਹੈਂ?
ਤਿਆਰ ਕਰਤੀ।
ਤਿਆਰ ਪਰ ਤਿਆਰ।
ਸਵੇਰੇ ਕੰਪਲੀਟ ਹਰੀ ਹੋਈ।
ਉਹ ਵਿਆਹ ਦੀਆਂ ਟੈਨਸ਼ਨਾਂ 'ਚ ਬੀਬੀ ਪਿੱਛੇ। ਵਿਆਹ ਦੀ ਟੈਨਸ਼ਨ ਤੈਨੂੰ ਕੋਈ ਟੈਨਸ਼ਨ ਨਹੀਂ।
ਮਾੜੀ ਮੋਟੀ ਐ ਤੇਰੇ ਜਿਗਰ ਦੇ ਟੋਟੇ ਨੇ ਚੱਲ ਜਾਣਾ। ਆ ਜਿਗਰ ਦਾ ਟੋਟਾ ਤੁਰ ਚੱਲਿਆ ਨੀ ਮੈਂ।
ਘਰੋਂ ਧੀ ਤੂੰ ਧੀ ਤੋਰਨੀ।
ਹੈ
ਘਰੋਂ ਭੈਣ ਤੋਰਨੀ, ਧੀ ਤੋਰਨੀ ਆ।
ਔਖਾ ਨਾ ਮੰਮੀ ਨੂੰ ਕੋਈ ਫਰਕ ਨਹੀਂ, ਇਹਨਾਂ ਨੇ ਹੱਸਣਾ ਹੀ। ਜਦੋਂ ਗਈ ਵੇਖੀ ਨੇ ਨੱਚਣ ਲੱਗ ਪੈਣਾ। ਨਾ ਮੰਮੀ ਤੂੰ ਹੀ ਨੱਚਣਾ, ਵੇਖੀ ਜਾਨੀ। ਲੈ ਹਜੇ ਇਹਦੇ ਥੱਲੇ ਆਪਣਾ ਹਜੇ ਥੋੜੀ ਹਲੇ ਸਾਫ ਕਰਦੇ ਕਰਦੇ ਸਾਫ ਕਹਿੰਦਾ ਸੋਹਣੀ ਜੀ ਲੱਗੇ ਬਾਈ, ਕੱਲ੍ਹ ਨੂੰ ਆਪਨੇ ਕੰਪਲੀਟ ਹੋ ਜੂਗੀ ਲੰਮੀ ਦਾ ਤੇ ਸਿਰਾ ਬਣ ਗਿਆ ਕੰਮ। ਇੱਥੇ ਵੀ ਹਜੇ ਤੇ ਥੋੜਾ ਜਿਹਾ ਰਹਿੰਦਾ ਵਾਹਵਾ ਕੰਮ ਤੇ ਉਹ ਸਾਰਾ ਕੁਝ ਕਰ ਦੇਣਾ ਇਹਨੇ ਹਜੇ। ਇਹ ਬੰਦੇ ਨਹੀਂ, ਇਹ ਬੰਦਾ ਇਹਨੇ ਬਣਾਈ। ਇਹ ਨਹੀਂ ਨਹੀਂ ਵੀਰੇ, ਇਹ ਹੈਗੀ ਕੈਮਰੇ ਵਾਲੀ ਮੈਸੇਜ ਆਉਣ ਦੇ ਕਿ ਇੱਥੇ ਲਾਤੀ। ਨਹੀਂ ਨਹੀਂ, ਜਿਹੜੀ ਮੇਨ ਉਹ ਇੱਥੇ ਹੀ ਲੱਗਣੀ ਆ ਆਪਣੀ LCD ਵੱਡੀ ਆਪਾਂ ਲਿਆਂਦੀ ਹੋਈ ਆ ਤੇ ਉਹ ਇੱਥੇ ਲੱਗਣੀ ਆ। ਤੇ ਇਹਦਾ ਸੈਟਅਪ ਚੇਂਜ ਕਰਾਤਾ ਮੋਲਡਿੰਗ ਦਾ ਵੀ, ਬਾਕੀ ਮੈਂ ਨਾਲ ਦੀ ਨਾਲ ਤੁਹਾਨੂੰ ਦੱਸਾਂਗਾ। ਚੱਕ ਤੇ ਗਰੀਬੀ ਮੈਂ ਲਵਾਈ ਆ, ਤੈਨੂੰ ਕੀ ਮਤਲਬ? ਮੈਂ ਕੀਤੀ ਤੇ
ਭੈਣੇ ਰਮਾਲ ਨਾਲ ਕੀਤੀ, ਮੈਂ ਆਪਦੇ ਨਾਲ ਜਿੰਨੀ ਕੁ ਹੋ ਗਈ ਬਹੁਤ ਆ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।